ਜਿਵੇਂ ਉਹਦੇ ਸਾਡੇ ਪੈਰ ਹਲਕੇ ਦੇ ਵਿੱਚ ਪਹੁੰਚੇ ਹੋ ਕੀ ਵਿਚਾਰਾ ਅੱਜ ਮੇਰੇ ਵੱਡੇ ਭਰਾ ਨੇ ਬਰਮਿੰਦਰ ਸਿੰਘ ਗਾਸਪੁਰਾ ਅੰਦਰ ਪਾਇੰਟ ਸੋ ਸੂਰੀ ਗੱਲਬਾਤ ਹੋਈ ਸੀ ਤੇ ਮੈਂ ਦੱਸਿਆ ਸੀ ਕਿ ਪੈਗਾ ਜਾ ਰਿਹਾ ਤੁਹਾਡੇ ਕੋਲ ਤਾਂ ਵੀ ਵਾਸਤੇ ਤੁਸੀਂ ਆ ਡਾਕਟਰ ਤੇ ਬੈਠੇ ਆ ਭਰਾਵੇ ਸੋ ਭਰਾ ਦੇ ਦੇ ਹੀ ਇੱਕੋ ਹੀ ਮੰਗਨ ਦੀ ਜਦੋਂ ਵਿਚ ਹੈ ਚੰਡੀਗੜ੍ਹੋਂ ਚਾਹ ਜਿੱਥੇ ਵੀ ਮਿਲ ਕੇ ਹਲਕੇ ਦੇ ਜਿਹੜੇ ਵਿਕਾਸ ਵਾਸਤੇ ਵਿਚਾਰ ਬਟੰਦਰ ਹੋਏ ਸਾਡੇ ਸਰਪੰਚ ਸਾਹਿਬ ਆਉਣ ਹੋਏ ਨੇ ਕਾਫੀ ਸੋ ਇਹਨਾਂ ਨੇ ਜਿਹੜੀ ਜਿਹੜੀ ਮੰਗਾ ਉਹ ਆਪਣੇ ਫੰਡ ਚੋਂ ਆਪਣੇ ਡਿਪਾਰਟਮੈਂਟ ਦੇ ਫੰਡ ਚੋਂ ਹਲਕਾ ਪਹਿਲ ਵਾਸਤੇ ਵੱਤਵਾਰ ਦਿਲਾਵ ਕਰਕੇ ਨਮਨ ਹੋ ਗਏ ਵੱਡੇ ਭਰਾ ਨੇ ਹਮੇਸ਼ਾ ਹੀ ਪਿਆਰ ਦਿੰਦੇ ਰਹੇ ਨੇ ਅਸ਼ੀਰਵਾਦ ਦਿੰਦੇ ਆ ਸੋ ਜਿਹੜਾ ਵੀ ਪਾਇਲ ਦੇ ਪ੍ਰੋਬਲਮ ਹੋਵੇ ਜੀ ਉਹਨੂੰ ਪਹਿਲੇ ਰਾਤ ਤੇ ਦੋਨੇ ਭਰਾ ਹੱਲ ਕਰਾਉਂਦੇ ਆ ਮਣੀ ਤਾਂ ਜਿੱਦਾਂ ਤੁਹਾਡੇ ਮੈਚ ਵਿੱਚ ਨੇ ਰੈਵਨਿਊ ਆ ਜਾਂ ਬੋਰਡ ਮੈਚ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਚੇਂਜਸ ਲੈ ਕੇ ਆ ਰਹੇ ਹਾਂ ਉਹਨਾਂ ਸਿਲਟੇ ਕਿ ਅਸੀਂ ਦੇਖੋ ਰੈਵਨਿਊ ਵਿੱਚ ਜਿਵੇਂ ਪੂਰੀ ਪਾਰਟ ਇਸ ਤਰੀਕੇ ਨਾਲ ਰਿਸ਼ਤੀਆਂ ਹੋ ਲੱਗੀਆਂ ਲੋਕਾਂ ਨੂੰ ਖੱਜਲ ਖਵਾਰੀ ਪੱਲ ਕਰਤੀ ਬਹੁਤ ਸਾਰੇ ਲੋਕ ਚਰੇ ਆਪਣੇ ਫਰਦ ਫਰਦ ਬਦਲ ਇੰਤਕਾਲਾਂ ਦੀ ਤੱਕੇ ਖਾਣੇ ਹੁੰਦੇ ਸੀ ਲਮਚਾਰਾਂ ਨੂੰ ਉਹ ਜਦੋਂ ਦੀ ਸਾਡੀ ਸਰਕਾਰ ਆਈ ਐ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦੇ ਹਦੇਸਾਂ ਦੇ ਉਚਾਰ ਬਹੁਤ ਵਧੀਆ ਜਿਹੜਾ ਬ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ ਤਸੀਲਾਂ ਦੀ ਲੋਕਾਂ ਦੇ ਕੰਮ ਹੋਣ ਲੱਗ ਪਏ ਦੋਸਤੋ ਵਰਟਸਪਲਾਈ ਸੈਂਟਰੇਸ਼ਨ ਉਹਦੇ ਮੁੱਖ ਲੋਕਾਂ ਨੂੰ ਪੀਣ ਵਾਲਾ ਪਾਣੀ ਮਹੀਆ ਕਰਾ ਸਕੀਏ ਕਿਉਂਕਿ ਬਹੁਤ ਸਾਰੇ ਸਾਡੇ ਇਹ ਜਿਹੜੇ ਹਲਕੇ ਕਹੋ ਜਿੱਥੇ ਪਾਣੀ ਦੀ ਪ੍ਰੋਬਲਮ ਸੀਗੀ ਉਹਦੇ ਲਈ ਅਸੀਂ ਬਹੁਤ ਵੱਡੇ ਵੱਡੇ ਟ੍ਰੇਟਮੈਂਟ ਪਲਾਨ ਲਗਾਏ ਸੋ ਹੋਸ਼ਿੰਗ ਦਾ ਤੁਸੀਂ ਦੇਖਿਓ ਇਹ ਲੈਂਡ ਪੋਲਿਸੀ ਜਿਹੜੀ ਕਿਸਾਨਾਂ ਨਾਲ ਹਮੇਸ਼ਾ ਹੀ ਇਹ ਕਲੋ ਨਜ਼ਰ ਦੇ ਬਿਲਡਰ ਘੱਟ ਰੇਟ ਦੇ ਕੇ ਜਮੀਨਾਂ ਖਰੀਦ ਲੈਂਦੇ ਸੀ ਅੱਜ ਹੁਣ ਜਿਹੜਾ ਸਿੱਧੀ ਲੈਂਡ ਪੋਲਿੰਗ ਵਾਲੀ ਪਾਲਿਸੀ ਤੇ ਕਿਸਾਨ ਭਰਾ ਖੋਸੋ ਰਹੇ ਨੇ ਸੋ ਬਹੁਤ ਜ਼ਿਆਦਾ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਣਾ ਜਿੱਥੇ ਸਰਕਾਰ ਦਾ ਰੈਵਨਿਊ ਵਧਣਾ ਲੋਕਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਕੰਮ ਹੈ ਵੱਤਵਤ ਪੰਜਾਬ ਦੇ ਵਿਕਾਸ ਲਈ ਲੋਕਾਂ ਦਾ ਕੰਮ ਹੈ ਮੋਢੀ ਸਾਹਿਬ ਇੱਥੇ ਪਿੰਡਾਂ ਦੇ ਲੋਕਾਂ ਨੂੰ ਇੱਕ ਬੜੀ ਸਮੱਸਿਆ ਆ ਰਹੀ ਹੈ ਲੰਬੇ ਸਮੇਂ ਤੋਂ ਜਿਹਨਾਂ ਦੇ ਲਾਲ ਲੀਡ ਦੇ ਵਿੱਚ ਮਕਾਨ ਨਹੀਂ ਬੈਂਕਾਂ ਵਾਲੇ ਲੋਨ ਨਹੀਂ ਦੇ ਕਹਿੰਦੇ ਨੇ ਕਿ ਪਿੰਡ ਦੀ ਪ੍ਰਾਪਰਟੀ ਆ ਉਹੀ ਆਉਣ ਵਾਲੀ ਸਮਝ ਬਹੁਤ ਜਲਦੀ ਉਹਨਾਂ ਦੇ ਉੱਤੇ ਅਸੀਂ ਕਰ ਜਲਦੀ ਪਾਲਸੀ ਬਹੁਤ ਜਲਦੀ ਨਾਲ ਕੀ ਤੇ ਅੰਤਰਾਲ ਅਨੁਸਾਰਿਆਂ ਨੂੰ ਅਸੀਂ ਬਣਾਉ ਮਾਲਕ ਬਣਾਉਣ ਜਾ ਰਹੇ ਹਾਂ ਮਾਲਕ ਜਿਹੜਾ ਹੈ ਹੀ ਹੈ ਉਹਨਾਂ ਨੂੰ ਅਸੀਂ ਗ੍ਰਟੀਫੀਡ ਬਣਾ ਕੇ ਦੇ ਰਹੇ ਹਾਂ ਜਿਵੇਂ ਉਹਨਾਂ ਦੀ ਜਿੱਥੇ ਮਰਜ਼ੀ ਰਜਿਸਟਰੀ ਹੋ ਸਕਦੀ ਹੈ ਉਹ ਬਹੁਤ ਜਲਦੀ ਕਾਰਡ ਬਣਾ ਕੇ ਉਹਨਾਂ ਨੂੰ ਬਈ ਅਕਨੋਵ ਦੇ ਸਕਦੇ ਹਾਂ ਕਿਉਂਕਿ ਸਾਡਾ ਭਾਈ ਆ ਹਰਦੀਪ ਸਿੰਘ ਮੁੰਡਿਆ ਤੇ ਆਪਸ ਦੇ ਵਿੱਚ ਸਾਡਾ ਬਹੁਤ ਪਿਆਰ ਆ ਭਰਾਮਾ ਤੋਂ ਵੱਧ ਕੇ ਪਿਆਰ ਆ ਸਾਡਾ ਆਪਸ ਵਿੱਚ ਅੱਜ ਇੱਥੇ ਦਫ਼ਤਰ ਦੇ ਵਿੱਚ ਆਏ ਸੀ ਤੇ ਹਫਤੇ ਦੇ ਵਿੱਚ ਆਏ ਸੀ ਅ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ इजी ਰਜਿਸਟਰੀ ਜਿਹੜੀ ਹੈਗੀ ਆ ਉਹ ਨਵੀਂ ਐਪ ਸ਼ੁਰੂ ਕਰਕੇ ਜਿਹੜਾ ਤਸੀਲਾਂ ਦਾ ਕੰਮ ਹੀ ਚੱਕਣ ਲੱਗੀ ਹੈ ਇਹਦਾ ਇੱਕ ਟ్రਾਇਲ ਬੜਾ ਸਕਸੈਸਫੁਲ ਮੁਹਾਲੀ ਵਿੱਚ ਚੱਲ ਰਿਹਾ ਤੇ ਉਹ ਉਹਦੇ ਜਿਹੜੇ ਰਿਜ਼ਲਟ ਨੇ ਮੰਤਰੀ ਸਾਹਿਬ ਦੱਸ ਰਹੇ ਸੀ ਕਿ ਬਹੁਤ ਅੱਛੇ ਆ ਰਹੇ ਨੇ ਤੇ ਉਸ ਦੇ ਆਧਾਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਹੋਊਗਾ ਰਜਿਸਟਰੀਆਂ ਦਾ ਤਸਿਲਦਾਰਾਂ ਨੇ ਫਟਵਾਰੀਆਂ ਨੇ ਦਾ ਲਿਖਣ ਵਾਲਿਆਂ ਨੇ ਅ ਰਸੀਕਾ ਨਵੀਸਾਂ ਨੇ ਜਿਹੜਾ ਇੱਕ ਹੂਆ ਖੜਾ ਕੀਤਾ ਹੋਇਆ ਸੀਗਾ ਲੋਕਾਂ ਦੀਆਂ ਜੇਬਾਂ ਤੇ ਟਾਕਾ ਮਾਰਨ ਵਾਲਾ ਉਸ ਨੂੰ ਬਿਲਕੁਲ ਹੀ ਟਰਾਂਸਪੇਰੈਂਟ ਕਰਕੇ ਇੱਕ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸਗਾਦ ਜਿਹੜੀ ਆ ਉਹ ਮਾਨ ਸਰਕਾਰ ਜੰਗ ਚੱਲ ਰਹੀ ਹੈ ਅਸੀਂ ਬਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਨਾਰ ਕੁਬਾਨ ਸਿੰਘ ਮਾਨ ਜੀ ਦਾ ਜਿ ਸਾਡੇ ਕੌਮੀ ਚੇਨਲ ਦੇ ਰਮਨ ਕੇਜਰੀਵਾਲ ਜੀ ਦਾ ਜਿਨਾਂ ਦੂਰਦਰੇਸ਼ ਵਿੱਚ ਸੋਚ ਜਿਹੜੀ ਹੈ ਕਿਉਂਕਿ ਅਸਲ ਦੇ ਵਿੱਚ ਇਹ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਐਮਐਲਏ ਨੇ ਫੋਨ ਕਰਤਾ ਤੇ ਉਹਦਾ ਕੰਮ ਹੋ ਗਿਆ ਇਹ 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 ਸਿਸਟਮ ਦੇ ਵਿੱਚ ਨਹੀਂ ਹੈ ਸਿਸਟਮ ਦੇ ਵਿੱਚ ਸੁਧਾਰ ਉਦੋਂ ਆ ਜਦੋਂ ਆਟੋਮੈਟਿਕ ਸਿਸਟਮ ਕੰਮ ਕਰੇ ਕਿਸੇ ਦੇ ਫੋਨ ਦੀ ਲੋੜ ਨਾ ਪਵੇ ਉਸੇ ਆਟੋਮੈਟਿਕ ਸਿਸਟਮ ਦੇ ਸੁਧਾਰ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਠੋਸ ਕਦਮ ਚੱਕ ਰਹੀ ਹੈ ਇਸ ਤੋਂ ਇਲਾਵਾ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਗਰੀਬ ਲੋਕ ਨੇ ਜਿਹੜੇ ਕਿ ਲਾਲ ਲਕੀਰ ਦੇ ਅੰਦਰ ਜਿਹੜੇ ਰਹਿੰਦੇ ਆ ਜਿਨ੍ਹਾਂ ਕੋਲ ਹਜੇ ਤੱਕ ਮਾਲਕੀ ਨਹੀਂ ਇਹਨਾਂ ਦੇ ਕੋਲ ਉਹਨਾਂ ਲੋਕਾਂ ਕੋਲ ਮਾਲਕੀ ਨਹੀਂ ਹੈ ਮਾਲਕੀ ਨਾ ਹੋਣ ਕਾਰਨ ਉਹ ਵਿਚਾਰੇ ਨਾ ਤਾਂ ਕਿਤੇ ਲੋਨ ਲੈ ਸਕਦੇ ਆ ਨਾ ਉਹ ਕਿਤੇ ਉਸ ਜੀਦਾ ਦਾਵਾ ਕਰ ਸਕਦੇ ਆ ਵੀ ਸਾਡੀ ਜਗ੍ਹਾ ਤੇ ਇਹਦੇ ਉੱਤੇ ਵੀ ਸਰਕਾਰ ਬਹੁਤ ਜੋਰ-ਸ਼ੋਰ ਦੇ ਨਾਲ ਮੰਤਰੀ ਸਾਹਿਬ ਅਜਮੁੜਿਆ ਸਾਹਿਬ ਦੱਸ ਰਹੇ ਸੀ ਕਿ ਸਰਕਾਰ ਇਹਦੇ ਤੇ ਬਹੁਤ ਜ਼ੋਰ-ਸ਼ੋਰ ਦੇ ਨਾਲ ਕੰਮ ਕਰਨ ਲੱਗੀ ਹੋਈ ਆ ਤਾਂ ਕਿ ਜਿਹੜੇ ਸਾਡੇ ਗਰੀਬ ਲੋਕ ਨੇ ਉਹਨਾਂ ਨੂੰ ਵੀ ਇੱਕ ਅਹਿਸਾਸ ਹੋਵੇ ਕਿ ਮੇਰੇ ਕੋਲ ਵੀ ਰਜਿਸਟਰੀ ਆ ਮੇਰੀ ਆਪਣੀ ਜਗਾ ਬਾਤ ਤੇ ਉਹ ਵੀ ਕ ਅਗਰ ਕੋਈ ਉਹਨੇ ਕੋਈ ਛੋਟਾ ਮੋਟਾ ਕੰਮ ਧੰਦਾ ਕਰਨਾ ਤਾਂ ਕੋਈ ਉਹਨੇ ਲੋਨ ਲੈਣਾ ਤਾਂ ਉਹਦੇ ਲਈ ਅ ਅਸੀਂ ਇੱਕ ਬਹੁਤ ਵੱਡੀ ਪੂਰੇ ਪੰਜਾਬ ਦੇ ਜਿਹੜੇ ਸਾਡੇ ਦਿਨਤ ਭਾਈਚਾਰੇ ਦੇ ਲੋਕ ਨੇ ਦਾ ਕਿਸਾਨ ਭਾਈਚਾਰੇ ਦੇ ਲੋਕ ਨੇ ਜਿਹੜੇ ਲਾਗਤੀਲ ਦੇ ਅੰਦਰ ਰਹਿੰਦੇ ਆ ਦਾ ਵੀਸੀ ਭਾਈਚਾਰੇ ਦੇ ਲੋਕ ਨੇ ਦਾ ਮੰਡਤ ਭਾਈਚਾਰੇ ਦੇ ਲੋਕ ਨੇ ਜਿੰਨੇ ਵੀ ਪਿੰਡਾਂ ਦੇ ਵਿੱਚ ਜਿਹੜੇ ਰਹਿੰਦੇ ਆ ਉਹ ਲਾਲ ਕੀਰਦੇ ਅੰਦਰ ਉਹਨਾਂ ਨੂੰ ਬਹੁਤ ਵੱਡੀ ਇੱਕ ਸਰਕਾਰ ਆਉਣ ਵਾਲੇ ਸਮੇਂ ਵਿੱਚ ਰਾਹਤ ਦੇਊਗੀ ਮੈਨੂੰ ਲੱਗਦਾ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਕੇ ਆਮ ਲੋਕਾਂ ਬਾਰੇ ਗਰੀਬਾਂ ਬਾਰੇ ਸੋਚ ਰਹੀ ਹੈ ਇੱਕ ਚੰਗੀ ਮੈਂ ਸਮਝਦਾ ਕਿ ਚੰਗੀ ਸਰਕਾਰ ਇਸੇ ਨੂੰ ਕਹਿੰਦੇ ਆ ਕਿ ਜਿਹੜੀ ਹਰੇਕ ਵਰਗ ਦਾ ਹਰੇਕ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹਨੂੰ ਸਖਾਲਾ ਕਰਨ ਦਾ ਲਗਾਤਾਰ ਯਤਨ ਕਰੇ ਕਿਡਨੀ ਫੇਲ ਲੀਵਰ ਫੇਲ कैंसर या हार्ट की प्रॉब्लम ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता तो आयुर्वेद को अपनाओ बीमारी की जड़ पर काम करो सेवन थ्री फाइव जीरो फोर सेवन थ्री फाइव जीरो फोर